ਜਿਹੜੇ ਕਾਗਜ਼ ਪੱਤਰਾਂ ਦੇ ਤੌਰ ਤੇ ਸਭ ਤੋਂ ਅਮੀਰ ਉਮੀਦਵਾਰ ਨੇ, ਉਹਨਾਂ ਦਾ ਜੀ ਕਹਿੰਦੇ ਜੀ ਕੁਝ ਮੀਡੀਆ ਅਦਾਰਿਆਂ ਨੇ ਖੁਲਾਸਾ ਕੀਤਾ ਕਿ ਆਹ ਚੱਕੋ ਜੀ, ਇਹ ਸਮਾਨ ਵੰਡ। ਜਿਹੜੀਆਂ ਲਿੰਕ ਸੜਕਾਂ ਪਿੰਡਾਂ ਨੂੰ ਮੰਡੀ ਤੱਕ ਲੈ ਕੇ ਆਉਂਦੀਆਂ ਨੇ, ਜਿਹੜੀਆਂ ਲਿੰਕ ਸੜਕਾਂ ਮੰਡੀ ਔਰ ਪਿੰਡ ਨੂੰ ਸ਼ਹਿਰ ਨਾਲ ਜੋੜਦੀਆਂ ਨੇ, ਉਹ ਲਿੰਕ ਸੜਕਾਂ ਲਈ ਪੇਂਡੂ ਵਿਕਾਸ ਫੰਡ ਬਹੁਤ ਸਹਾਈ। ਜਿਹੜੀ ਮਿੱਟੀ ਦੀ ਗੁਣਵੱਤਾ ਦਾ ਪੱਧਰ ਹੈ, ਉਹ ਲਗਾਤਾਰ ਡਿੱਗ ਰਿਹਾ। 82% ਪੰਜਾਬ ਦੇ ਵਿੱਚ ਮਿੱਟੀ ਦੀ ਗੁਣਵੱਤਾ ਦੇ ਸੈਂਪਲ ਫੇਲ ਹੋ ਗਏ। ਮਾਮਲਾ ਕੀ ਆ? ਮਾਮਲਾ ਹੈ ਜੀ 46 ਲੱਖ ਜਾਤਰ, ਜਦੋਂ ਕਿ ਮੁਸਲਿਮ ਭਾਈਚਾਰੇ ਚੋਂ ਵੀ ਆਵਾਜ਼ ਉੱਠਣ ਲੱਗਿਆ ਕਿ ਸਾਡੇ ਵੀ ਅੰਕੜੇ ਜਾਤਦਾਰ ਹੋਣ। ਆ ਹੁਣ ਲੰਘੇ ਕੱਲ੍ਹ ਦੀ ਉਹ ਹਿਸਾਬ ਲਾ ਲਓ ਤੁਸੀਂ, ਕਹਿੰਦੇ ਜੀ 6 ਉਡਾਨਾਂ ਇੱਕੋ ਦਿਨ ਦੇ ਵਿੱਚ ਰੱਦ ਕਰਨੀਆਂ ਪਈ, ਹੈ ਨਾ, ਇੱਕ ਐਮਰਜੈਂਸੀ ਲੈਂਡਿੰਗ ਕਰਨੀ ਪਈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਲੁਧਿਆਣਾ ਜ਼ਿਮਨੀ ਚੋਣ, ਲੁਧਿਆਣਾ ਜ਼ਿਮਨੀ ਚੋਣ ਦੇ ਲਈ ਕੱਲ੍ਹ ਰਸਮੀ ਤੌਰ ਤੇ ਚੋਣ ਪ੍ਰਚਾਰ ਮੁੱਕ ਗਿਆ, ਪਰ ਅੱਜ ਦਾ ਦਿਨ ਕਹਿੰਦੇ ਕਮਾਲ ਦਾ ਦਿਨ ਹੈ। ਖਰੀਦੋ ਫਰੋਖਤ, ਸਮਾਨ ਵੰਡ ਵੰਡਈ, ਚੀਜ਼ਾਂ ਦਾ ਆਦਾਨ ਪ੍ਰਦਾਨ, ਡਰਾਉਣ ਧਮਕਾਉਣ, ਇਹ ਸਾਰੇ ਕੰਮ ਅੱਜ ਦੇ ਦਿਨ ਹੁੰਦੇ ਨੇ। ਸਵੇਰ ਨੂੰ ਵੋਟਾਂ ਪੈਣੀਆਂ ਨੇ ਤੇ ਵੋਟਾਂ ਪੈਣ ਦੇ ਲਈ ਬੂਥਾਂ ਦੀ ਤਾਇਨਾਤੀ ਹੋ ਗਈ ਹੈ, ਵੰਡ ਵੰਡਈਆ ਹੋ ਗਿਆ, ਸਾਰੇ ਉੱਥੇ ਟੇਬਲ ਮੇਜ਼ ਕੁਰਸੀਆਂ ਪਹੁੰਚ ਗਏ ਨੇ, ਸਟਾਫ ਅਮਲਾ ਫੱਲਾ ਆਪਣੀ ਤਿਆਰੀ ਕਰ ਰਿਹਾ ਹੈ ਨਾ। ਬਕਾਇਦਾ ਤੌਰ ਤੇ ਚੋਣ ਕਮਿਸ਼ਨ ਕਹਿੰਦਾ ਜੀ ਸ਼ਿਕਾਇਤਾਂ ਦਾ ਢੇਰ ਲੱਗ ਗਿਆ ਇਸ ਵਾਰ, ਇੰਨੀਆਂ ਸ਼ਿਕਾਇਤਾਂ ਕਦੇ ਨਹੀਂ ਹੈ ਜਿੰਨੀਆਂ ਹੁਣ ਆਈਆਂ, ਪਰ ਅਸੀਂ 90% ਮਾਮਲਾ ਹੱਲ ਕਰ ਲਿਆ, ਜਦੋਂ ਕਿ ਇਸ ਵਾਰ ਜ਼ਿਮਨੀ ਚੋਣ 'ਚ ਚੋਣ ਕਮਿਸ਼ਨ ਕਿਤੇ ਲੱਭਿਆ ਨਹੀਂ। ਫਿਰ ਵੀ ਤਾਜ਼ਾ ਸਥਿਤੀ ਦੇ ਹਵਾਲੇ ਨਾਲ ਜੇਕਰ ਗੱਲ ਕਰਨੀ ਹੋਵੇ ਤਾਂ ਕਿਹਾ ਜਾ ਰਿਹਾ ਜੀ ਕਿ ਸੱਤਾਧਾਰੀ ਧਿਰ aamadmiparty ਦੇ ਉਮੀਦਵਾਰ ਸੰਜੀਵ ਅਰੋੜਾ, ਜਿਹੜੇ ਕਾਗਜ਼ ਪੱਤਰਾਂ ਦੇ ਤੌਰ ਤੇ ਸਭ ਤੋਂ ਅਮੀਰ ਉਮੀਦਵਾਰ ਨੇ, ਉਹਨਾਂ ਦਾ ਜੀ ਕਹਿੰਦੇ ਜੀ ਕੁਝ ਮੀਡੀਆ ਅਦਾਰਿਆਂ ਨੇ ਖੁਲਾਸਾ ਕੀਤਾ ਕਿ ਆਹ ਚੱਕੋ ਜੀ, ਇਹ ਸਮਾਨ ਵੰਡ ਰਹੇ ਨੇ। ਉਹ ਜੀ ਇੱਕ ਕਿੱਟ ਦਿਖਾਉਂਦੇ ਨੇ ਕਿ ਆਹ ਦੇਖੋ ਭਾਈ, ਸੰਜੀਵ ਅਰੋੜਾ ਦੇ ਨਾਂ ਲੱਗਿਆ ਉੱਪਰ ਰਾਜ ਸਭਾ ਮੈਂਬਰ। ਫਿਰ ਅੰਦਰੋਂ ਇੱਕ ਕਾਪੀ ਨਿਕਲਦੀ ਆ, ਉਸ ਕਾਪੀ ਤੇ ਫੋਟੋ ਲੱਗੀ ਆ ਸੰਜੀਵ ਅਰੋੜਾ ਦੀ ਹੱਥ ਜੋੜ ਕੇ ਵਾਲੀ। ਫਿਰ ਅੰਦਰੋਂ ਜਮੈਟਰੀ ਬਾਕਸ ਨਿਕਲਦਾ ਹੈ, ਉਹਦੇ ਉੱਪਰ ਵੀ ਸੰਜੀਵ ਅਰੋੜਾ ਹੈ। ਫਿਰ ਇੱਕ ਸੂਟ ਨਿਕਲਦਾ ਉਹਦੇ ਵਿੱਚੋਂ, ਸੋ ਉਹ ਵੀ ਕਹਿੰਦੇ ਜੀ ਉਹਨਾਂ ਵੱਲੋਂ ਵੰਡੇ ਜਾ ਰਹੇ ਨੇ। ਸੋ ਵਿਰੋਧੀ ਧਿਰ ਦੇ ਉਮੀਦਵਾਰ ਨੇ ਜਿਹੜੇ congress ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਧਰਮ ਪਤਨੀ ਕਹਿੰਦੀ ਅਸੀਂ ਵੀ ਇੱਕ ਜਨਾਨੀ ਫੜ ਲਈ ਜੀ ਸਮਾਨ ਵੰਡਦੀ, ਸੂਟ ਵੰਡਦੀ, ਫਿਰ ਉਹ ਭੱਜ ਗਈ ਜੀ। ਸੋ ਇਹ ਪ੍ਰਕਿਰਿਆ ਦੇ ਵੀ ਦੋਸ਼ ਲੱਗ ਰਹੇ ਨੇ, ਪਰ ਇਹ ਸਭ ਦੇ ਬਾਵਜੂਦ ਸੰਜੀਵ ਅਰੋੜਾ ਨਾਲ ਹੀ ਮੁਕਾਬਲਾ ਹੋਣਾ ਜਿਹਦਾ ਵੀ ਹੋਣਾ।
ਕਿਉਂਕਿ ਸੱਤਾਧਾਰੀ ਧਿਰ ਜਿਮਨੀ ਚੋਣ ਹੱਥੋਂ ਜਾਣ ਨਹੀਂ ਦੇਣਾ ਚਾਹੁੰਦੀ ਹੁੰਦੀ। ਸੱਤਾਧਾਰੀ ਧਿਰ ਦਾ ਇੱਕੋ ਇੱਕ ਪਹਿਲੂ ਹੁੰਦਾ ਕਿ ਜਿਮਨੀ ਚੋਣ ਨਹੀਂ ਹਾਰਨੀ, ਔਰ ਖਾਸ ਕਰਕੇ ਉਹ ਸੀਟ ਜਿਹੜੀ ਤੁਹਾਡੇ ਕਰਕੇ ਹੀ ਖਾਲੀ ਹੋਵੇ, ਤੁਹਾਡੇ ਹੀ ਕੋਲ ਸੀ। ਬੇਸ਼ੱਕ ਇਸ ਸੀਟ ਦੇ ਜਿੱਤ ਹਾਰ ਨਾਲ ਸਿੱਧਾ ਕੋਈ ਸਰਕਾਰ ਤੇ ਅਸਰ ਨਹੀਂ ਪੈਣਾ, ਪਰ ਸਰਕਾਰ ਇਹ ਸੁਨੇਹਾ ਨਹੀਂ ਦੇਣਾ ਚਾਹੁੰਦੀ ਕਿ ਜੀ ਜੇ ਆਹ ਜਿਮਨੀ ਚੋਣ ਹਾਰ ਗਏ, 2027 ਚ ਹਾਰ ਗਏ। ਤੇ congress ਕਹਿੰਦੇ ਜੀ ਇਸ ਜੱਦੋਜਹਿਦ ਚ ਕਿ ਜੇ ਇਹ ਸੀਟ ਜਿੱਤ ਗਏ ਤਾਂ 2027 ਚ ਜਿੱਤ ਗਏ, ਉਹ ਇਹ ਖੇਮ ਬਣਾਉਣ ਨੂੰ ਫਿਰਦੀ ਹੈ। ਇਸ ਲਈ ਭਾਰਤ ਭੂਸ਼ਣ ਆਸ਼ੂ ਵੀ ਹੁਣ ਕੋਈ ਮੌਕਾ ਆਖਰੀ ਪੜਾਅ ਤੇ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਅਖੀਰਲੇ ਦਿਨ ਕੀਤੇ ਗਏ ਰੋਡ ਸ਼ੋਅ ਲਗਭਗ ਬਰਾਬਰ ਦੇ ਹੋ ਨਿਬੜੇ, ਇੱਕ ਪਾਸੇ congress ਦਾ, ਇੱਕ ਪਾਸੇ ਆਮ ਆਦਮੀ ਪਾਰਟੀ ਦਾ। ਉਹ ਤੋਂ ਪਹਿਲਾਂ ਇੱਕ ਦਿਨ sukhbirbadal ਵੀ ਕਰਕੇ ਹਟੇ ਸੀ ਤੇ ਜਿਹੜਾ bjp ਉਮੀਦਵਾਰ ਹੈ ਉਹਦੇ ਵੱਲੋਂ ਵੀ ਕੀਤਾ ਗਿਆ ਸੀ, ਅਨੁਰਾਗ ਠਾਕੁਰ ਵੀ ਆਏ ਸੀ ਉਹਨਾਂ ਵੱਲੋਂ ਵੀ। ਸੋ ਲਗਭਗ ਇਹ ਚਾਰ ਧਿਰਾਂ ਸਿੱਧੇ ਰੂਪ ਦੇ ਵਿੱਚ ਨੇ ਜਿਨ੍ਹਾਂ ਦੇ ਉੱਤੇ ਸਭ ਦਾ ਧਿਆਨ ਕੇਂਦਰਿਤ ਹੈ। ਸ਼੍ਰੋਮਣੀ akalidal, ਬਾਦਲ ਧਿਰ, ਭਾਰਤੀ ਜਨਤਾ ਪਾਰਟੀ ਭਾਜਪਾ ਦੇ ਉਮੀਦਵਾਰ, ਇਸੇ ਤਰ੍ਹਾਂ aamadmiparty ਦੇ ਸੰਜੀਵ ਅਰੋੜਾ ਤੇ congress ਦੇ ਭਾਰਤ ਭੂਸ਼ਣ ਆਸ਼ੂ। ਹੁਣ ਇਹਨਾਂ ਚਾਰਾਂ ਦੇ ਵਿੱਚ ਤਣਾਤਣੀ ਇਸ ਕਦਰ ਹੈ ਕਿ ਜੀ ਅੱਜ ਦਾ ਰਾਤ ਕਹਿੰਦੇ ਜੀ ਇੱਕ ਦੂਏ ਦੇ ਵੋਟਰਾਂ ਨੂੰ ਧਮਕਾਉਣ ਡਰਾਉਣ ਦਾ ਦਿਨ ਵੀ ਬਣ ਨਿਬੜਨਾ ਹੈ, ਕਿਉਂਕਿ ਇਹ ਵੀ ਦੋਸ਼ ਲੱਗ ਰਹੇ ਨੇ ਕਿ ਜੀ ਸਾਡੇ ਵੋਟਰਾਂ ਨੂੰ ਕਿਹਾ ਜਾ ਰਿਹਾ ਘਰੋਂ ਨਾ ਨਿਕਲਿਓ, ਬਾਹਰ ਨਾ ਆਇਓ, ਪਰ ਫੈਸਲਾ ਲੁਧਿਆਣਾ ਵਾਸੀਆਂ ਨੇ ਲੈਣਾ। ਇਹ ਸਭ ਦੇ ਵਿੱਚ ਮਸਲਾ ਆ ਗਿਆ ਜੀ ਕਿਆ ਬਲਕੌਰ ਤੋਂ ਬਾਅਦ, ਬਲਕਾਰ ਸਿੰਘ ਤੋਂ ਬਾਅਦ ਤੇ ਜੀ ਆ ਕਟਾਰੂ ਚੱਕ ਤੋਂ ਬਾਅਦ ਆ ਦੇਖੋ ਜੀ ਡਾਕਟਰ ਰਵਜੋਤ ਦਾ ਮਾਮਲਾ। ਸੋ ਬਿਕਰਮ ਮਜੀਠੀਆ ਹੋਰਾਂ ਨੇ ਜਿਵੇਂ ਫੋਟੋਆਂ ਜਨਤਕ ਕਰਕੇ ਸਵਾਲ ਖੜ੍ਹੇ ਕੀਤੇ ਤੇ ਡਾਕਟਰ ਰਵਜੋਤ ਹੋਰਾਂ ਵੱਲੋਂ ਜਿਵੇਂ ਉਹਦੀ ਸਫਾਈ ਦਿੱਤੀ ਗਈ ਵੀ ਮੇਰੀ ਪਹਿਲੀ ਪਤਨੀ ਦੀਆਂ ਇਹ ਫੋਟੋਆਂ ਨੇ ਤੇ ਉਸ ਨੂੰ AI ਰਾਹੀਂ ਛੇੜਖਾਨੀ ਕਰਕੇ ਇੰਜ ਪ੍ਰਕਾਸ਼ਿਤ ਕੀਤਾ ਗਿਆ, ਤੇ ਅੱਜ ਪਾਰਟੀ ਵੀ ਨਾਲ ਖੜ੍ਹਦੀ ਨਜ਼ਰ ਆਈ। ਅਮਨ ਅਰੋੜਾ ਹੋਰਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਦਮ ਭਰਿਆ ਕਿ ਹੇਠਲੇ ਪੱਧਰ ਦੀ ਰਾਜਨੀਤੀ ਹੈ, ਇਹ ਮਨਜ਼ੂਰ ਨਹੀਂ ਹੈ। ਸੋ ਪਰ ਇਸ ਘਟਨਾ ਦਾ ਜਾਂ ਮੁੱਖ ਮੰਤਰੀ bhagwantmann ਹੋਰੀ ਆਖਰੀ 2-2.5 ਦਿਨਾਂ 'ਚ ਜਿਹੜੇ 'ਚ ਗਾਇਬ ਰਹੇ ਚੋਣ ਪ੍ਰਚਾਰ 'ਚੋਂ, ਕਿਹਾ ਜਾ ਰਿਹਾ ਜੀ ਮਜੀਠੀਆ ਨੇ ਉਹ ਵੀ ਖੁਲਾਸਾ ਕੀਤਾ ਸੀਗਾ ਜੀ ਕਿ ਉਹਨਾਂ ਦੀ ਸਿਹਤ ਖਰਾਬ ਹੈ। ਸੋ ਉਹਦਾ ਕਿੰਨਾ ਕੁ ਅਸਰ ਲੁਧਿਆਣੇ ਤੇ ਪੈਣਾ, ਇੱਥੋਂ ਤੱਕ ਕਿ punjab ਦੇ ਅੰਦਰ ਜੋ ਕੁਛ ਭੰਨਤੋੜ ਹੋ ਰਿਹਾ ਦਿੱਲੀ ਵਾਲਿਆਂ ਨੂੰ ਲੈ ਕੇ, ਇੱਕ ਆਦਿਲ ਤੋਰਤਾ ਜੀ, ਇੱਕ ਆਹ ਕੁੜੀ ਮੀਡੀਆ ਦੇਖਦੀ ਸੀ ਜੋ ਹਟਾਤੀ ਜੀ, ਇਹ ਘਪਲਿਆਂ ਦੀਆਂ ਗੱਲਾਂ ਆ ਗਈਆਂ ਜੀ, ਜਦੋਂ ਕਿ ਅਗਲੇ ਕੁਛ ਨਹੀਂ ਬੋਲ ਰਹੇ ਤੇ ਪਰ ਮੀਡੀਆ 'ਚ ਖਬਰਾਂ ਇਸ ਤਰ੍ਹਾਂ ਦੀ ਚੱਲ ਪਈਆਂ। ਤੇ ਇਹ ਹਿਲਜੁਲ ਕੀ ਦੂਸਰੇ ਆਕਾਵਾਂ ਨੇ ਕੰਟਰੋਲ ਕਰ ਲਿਆ ਇਸ ਲਈ ਹੈ ਕਿ ਇਹ ਪੁਰਾਣਿਆਂ ਦੀ ਛੁੱਟੀ ਹੈ, ਕਿ ਸੱਚਮੁੱਚ ਆਪਣੇ ਹਾਈ ਕਮਾਂਡ ਨੂੰ ਬਿਨਾਂ ਦੱਸੇ ਘਪਲਾ ਸੀ ਜਾਂ ਕੋਈ ਹੋਰ ਖੱਲ ਹੈ, ਖੇਲਾ ਹੈ। ਸੋ ਜੀ ਪਰ ਦਿੱਲੀ ਵਾਲਿਆਂ ਤੇ ਦੋ ਬੰਦਿਆਂ ਦੇ ਹਟਣ ਤੋਂ ਬਾਅਦ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਕਈ ਵਲੰਟੀਅਰ ਤਾਂ ਖਾਸੇ ਬਾਗੋ ਬਾਗ ਨੇ ਕਿ ਲਓ ਜੀ ਆਪਾਂ ਇੱਕ ਮੈਦਾਨ ਹੋਰ ਜਿੱਤ ਲਿਆ।
ਪਰ ਸਵਾਲ ਲੁਧਿਆਣਾ ਜ਼ਿਮਨੀ ਚੋਣ ਦਾ, aamadmiparty ਦੋਹਰੇ ਫਾਰਮੂਲੇ ਤੋਂ ਇਹਨੂੰ ਜਿੱਤਣਾ ਚਾਹੁੰਦੀ ਹੈ। ਉਹ ਇਹਦੇ ਰਾਹੀਂ ਆਪਣੇ ਚਹੇਤੇ ਨੂੰ ਰਾਜ ਸਭਾ ਵੀ ਭੇਜਣਾ ਚਾਹੁੰਦੀ ਆ ਤੇ ਇੱਥੋਂ ਦੇ ਐਮਐਲਏ ਨੂੰ ਜਿਤਾ ਕੇ ਉਸ ਨੂੰ ਮੰਤਰੀ ਬਣਾਉਣ ਦਾ ਵਾਅਦਾ ਵੀ ਕਰਕੇ ਆਈ ਆ। ਪਰ ਲੁਧਿਆਣੇ ਦੇ ਵੋਟਰ ਕੀ ਸੋਚਦੇ ਨੇ, ਲੁਧਿਆਣਾ ਪੱਛਮੀ ਦੇ ਵੋਟਰਾਂ ਦਾ ਕੀ ਮੰਨਣਾ ਹੈ, ਉਹ ਜੀ 23 ਤਰੀਕ ਨੂੰ ਪਤਾ ਲੱਗੂਗਾ, 19 ਨੂੰ ਵੋਟਾਂ ਪੈਣੀਆਂ ਨੇ। ਸੋ ਮੰਨਿਆ ਜਾ ਰਿਹਾ ਅਜੇ ਵੀ ਕਿ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਇਹਨਾਂ 'ਚ ਸਿੱਧਾ ਮੁਕਾਬਲਾ ਹੈਗਾ, ਤੇ ਪਰ ਗੁਪਤਾ ਸਾਹਿਬ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ, ਉਹ ਇਹਨੂੰ ਤਿਕੋਣਾ ਬਣਾਉਣ 'ਚ ਪੂਰੀ ਜਦੋਜਹਿਦ ਕਰ ਰਹੇ ਨੇ ਤੇ akalidal ਜਿੱਤ ਹਾਰ ਦੀ ਭੂਮਿਕਾ 'ਚ ਸ਼ਾਮਲ ਹੋ ਸਕਦਾ ਹੈ ਕਿ ਜਿਹੜਾ ਜਿੱਤੇ ਉਹਦੇ ਵਿੱਚ ਉਹਦਾ ਕੀ ਯੋਗਦਾਨ ਹੈ ਤੇ ਜਿਹੜਾ ਹਾਰੇ ਉਹਦੇ ਵਿੱਚ ਉਹਦਾ ਕੀ ਯੋਗਦਾਨ ਹੈ। ਸੋ ਉਹਦੀਆਂ ਵੋਟਾਂ ਤੈਅ ਕਰਨੀਆਂ, ਉਹ ਕਿੰਨੀਆਂ ਲੈ ਕੇ ਜਾਂਦੇ ਨੇ। ਸੋ ਕੁੱਲ ਮਿਲਾ ਕੇ ਪੰਜਾਬ ਦਾ ਹੁਣ ਮੁੱਖ ਮੁੱਦਾ, ਜਿਵੇਂ ਲੁਧਿਆਣਾ ਜ਼ਿਮਨੀ ਚੋਣ ਹੋਵੇ, ਹੋਰ ਕੋਈ ਮਸਲਾ ਹੀ ਨਾ ਹੋਵੇ, ਤੇ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਵੀ ਕੋਈ ਪੰਜਾਬ ਦਾ ਮੁੱਦਾ ਨਾ ਹੋਵੇ, ਇਹ ਵੀ ਇੱਕ ਪੀੜ ਦਾ ਇੱਕ ਪਹਿਲੂ ਹੈ। ਚਲੋ ਜੀ, ਮਸਲਾ ਤਾਂ ਪੰਜਾਬ ਦੀਆਂ ਲਿੰਕ ਸੜਕਾਂ ਦਾ ਬਹੁਤ ਅਹਿਮ ਹੈ। ਪੰਜਾਬ ਦੀਆਂ ਲਿੰਕ ਸੜਕਾਂ, ਜਿਹੜੀਆਂ ਲਿੰਕ ਸੜਕਾਂ ਪਿੰਡਾਂ ਨੂੰ ਮੰਡੀ ਤੱਕ ਲੈ ਕੇ ਆਉਂਦੀਆਂ ਨੇ, ਜਿਹੜੀਆਂ ਲਿੰਕ ਸੜਕਾਂ ਮੰਡੀ ਔਰ ਪਿੰਡ ਨੂੰ ਸ਼ਹਿਰ ਨਾਲ ਜੋੜਦੀਆਂ ਨੇ, ਉਹ ਲਿੰਕ ਸੜਕਾਂ ਲਈ ਪੇਂਡੂ ਵਿਕਾਸ ਫੰਡ ਬਹੁਤ ਸਹਾਈ ਹੁੰਦਾ। ਕੇਂਦਰ ਲਗਾਤਾਰ ਕਰੀਬ 7000 ਕਰੋੜ ਦੇ ਕਰੀਬ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ ਹੈ ਤੇ ਅੱਗੇ ਨੂੰ ਸਮਝ ਲਓ ਇਹਦਾ ਭੋਗ ਪੈ ਜਾਣਾ। ਪਰ ਪੰਜਾਬ ਸਰਕਾਰ ਲਈ ਮੁਸ਼ਕਲ ਇਹ ਹੈ ਕਿ ਉੱਥੇ ਜਾ ਕੇ ਤਾਂ ਲੜ ਨਹੀਂ ਹੋ ਰਿਹਾ, ਉੱਥੇ ਜਾ ਕੇ ਅੜ ਨਹੀਂ ਹੋ ਰਿਹਾ, ਉੱਥੇ ਜਾ ਕੇ ਖੜ ਨਹੀਂ ਹੋ ਰਿਹਾ ਤੇ ਉਹ ਪੇਂਡੂ ਵਿਕਾਸ ਫੰਡ ਰਿਲੀਜ਼ ਨਹੀਂ ਹੋ ਰਿਹਾ ਤੇ ਇੱਧਰ ਪਿੰਡਾਂ ਦੀਆਂ ਸੜਕਾਂ ਜਾਰ-ਜਾਰ ਹੋ ਗਈਆਂ ਤੇ ਹੁਣ ਫਿਰ ਬਰਸਾਤ ਆਉਣੀ ਆ, ਰਹਿੰਦੀ ਖੂੰਹਦੀ ਸੜਕ ਹੋਰ ਉੱਡ ਜਾਣੀ ਆ। ਪਿੰਡਾਂ ਦੀਆਂ ਸੜਕਾਂ ਪਿਛਲੇ 3 ਸਾਲ ਤੋਂ ਪੈਚ ਵੀ ਨਹੀਂ ਲੱਗੇ ਭਾਈ, ਟੋਏ ਪੈ ਰਹੇ ਨੇ, ਹੈ ਨਾ, ਤੇ ਪਾਣੀ ਖੜ ਜਾਂਦਾ ਹੈ ਤੇ ਹੁਣ ਬਰਸਾਤਾਂ ਦੇ ਦਿਨ ਆਉਣ ਵਾਲੇ ਨੇ, ਫਿਰ ਕੀ ਹੋਊਗਾ? ਬਜਰੀ ਬਜਰੀ ਰੋੜੀ ਰੋੜੀ ਰਹਿ ਗਈ, ਹੈ ਨਾ, ਦੋ ਪਹੀਆ ਤਿੰਨ ਪਹੀਆ ਵਾਹਨ ਕਈ ਵਾਰ ਫਿਸਲ ਜਾਂਦੇ ਨੇ। ਸੋ ਕਾਫੀ ਸਥਿਤੀ ਬਣੀ ਹੋਈ ਹੈ। 19,000 ਕਿਲੋਮੀਟਰ ਦੇ ਕਰੀਬ ਇਹਨਾਂ ਪੇਂਡੂ ਸੜਕਾਂ ਨੂੰ ਮੁੜ ਬਣਾਉਣ ਦੇ ਲਈ ਪੰਜਾਬ ਸਰਕਾਰ ਨੇ ਹੀਲਾ ਵਸੀਲਾ ਕਰਕੇ ਕਹਿੰਦੇ ਫਾਈਲ ਤਿਆਰ ਕਰ ਲਈ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਹਿੰਦੇ ਉਹਦੇ ਉੱਪਰ ਸਹੀ ਵੀ ਪਾਤੀ ਸੀ, ਪਰ ਫਿਰ ਅਚਾਨਕ ਇਹ 2-3 ਵਾਰ ਫਾਈਲ ਅੱਗੇ ਖਿਸਕੀ, ਮਤਲਬ ਕੰਮ ਅੱਗੇ ਪੈ ਗਿਆ, ਲਿੰਕ ਸੜਕਾਂ ਦਾ ਕੰਮ ਸ਼ੁਰੂ ਨਹੀਂ ਹੋਇਆ। ਕਾਰਨ ਕਹਿੰਦੇ ਜੀ ਹੁਣ ਇੱਥੇ ਆ ਕੇ ਫਸਿਆ ਕਿ ਜਿਹੜਾ 1 ਕਰੋੜ 2 ਕਰੋੜ ਵਾਲਾ ਪ੍ਰਤੀ ਸੜਕ ਏਰੀਆ ਦੇ ਹਿਸਾਬ ਨਾਲ ਠੇਕੇ ਦਿੱਤੇ ਜਾਂਦੇ ਸੀ, ਉਹ ਹੁਣ 50-50 ਕਰੋੜ ਦੇ ਹਿਸਾਬ ਨਾਲ ਦਿੱਤੇ ਜਾਣੇ ਆ। ਮਤਲਬ 2872 ਕਰੋੜ ਦਾ ਪ੍ਰੋਜੈਕਟ ਦੱਸਿਆ ਜਾ ਰਿਹਾ, 2872 ਕਰੋੜ।
ਸੋ ਹੁਣ ਇਹ ਸਾਰਾ ਕੰਮ ਪਹਿਲਾਂ ਇਹ ਹੁੰਦਾ ਸੀਗਾ ਕਿ ਇੱਕ ਪਿੰਡ ਦੀ ਇੱਕ ਸੜਕ ਹੈ, ਇੱਕ ਫਿਰਨੀ ਹੈ, ਚਲੋ ਵੀ ਲੋਕਲ ਕਿਸੇ ਠੇਕੇਦਾਰ ਨੂੰ ਦੇ ਦਿਓ, ਛੋਟੇ ਠੇਕੇਦਾਰ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਉਹਨਾਂ ਨੂੰ ਕੰਮ ਮਿਲਣਾ ਵੀ ਜ਼ਰੂਰੀ ਹੈ। ਹੁਣ ਰਾਸ਼ਟਰੀ ਮਾਰਗ, ਨੈਸ਼ਨਲ ਮਾਰਗ, ਸਟੇਟ ਮਾਰਗ, ਇਹਦੇ ਲਈ ਤਾਂ ਬੜੀਆਂ ਕੰਪਨੀਆਂ ਨੇ ਵੀ, ਪਰ ਕੀ ਹੁਣ ਲਿੰਕ ਸੜਕਾਂ ਵੀ ਉਹ ਬੜੀਆਂ ਕੰਪਨੀਆਂ ਦੇ ਹਵਾਲੇ, ਬੜੀਆਂ ਫਰਮਾਂ ਦੇ ਹਵਾਲੇ, ਬੜੀਆਂ ਸਿਆਸੀ ਧਿਰਾਂ ਦੀ ਪਹੁੰਚ ਅਪਰੋਚ ਵਾਲੀਆਂ ਦੇ ਹਵਾਲੇ ਕਰਨਾ? ਕਿਹੜੇ ਠੇਕੇਦਾਰਾਂ ਨੂੰ ਦੇਣਾ? ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਬਈ ਆਮ ਲੋਕਾਂ ਨੂੰ ਬੱਸਾਂ ਦੇ ਪਰਮਿਟ ਵੰਡਾਂਗੇ, ਹੈ ਨਾ, ਕੇਬਲ ਮਾਫੀਆ ਖਤਮ ਹੋ ਜਾਊਗਾ, ਆਮ ਲੋਕ ਆਪਣਾ ਆਪਣਾ ਕੰਮ ਚਲਾਉਣਗੇ। ਜਿਹੜਾ ਆਮ ਲੋਕਾਂ ਨੂੰ ਇੱਕ ਕੰਮ ਮਿਲਿਆ ਵਾ ਵੀ ਸੀ, ਛੋਟੇ ਠੇਕੇਦਾਰ ਨੂੰ ਦੋ ਜਣੇ ਤਿੰਨ ਜਣੇ ਮਿਲ ਕੇ ਵੀ ਕਰ ਲੈਂਦੇ ਸੀ ਕਿ ਚੱਲ ਵੀ, ਹੈ ਨਾ, 1 ਕਰੋੜ ਦਾ, 2 ਕਰੋੜ ਤੱਕ ਦਾ, ਵੱਧ ਤੋਂ ਵੱਧ 2 ਕਰੋੜ, ਤੇ ਉਹਦੇ ਵਿੱਚ ਫਿਰ ਇੱਕ ਜਾਂ ਦੋ ਜਣੇ ਮਿਲ ਕੇ ਚੱਲ ਵੀ ਆਪਾਂ ਲੈ ਲੈਂਦੇ ਹਾਂ ਮਿਲ ਕੇ, ਹੈ ਨਾ, ਤੇ ਉਸ ਤਰ੍ਹਾਂ ਦਾ ਕੰਮ ਸਰ ਜਾਂਦਾ ਸੀ, ਕਿੰਨਿਆਂ ਲੋਕਾਂ ਨੂੰ ਰੁਜ਼ਗਾਰ ਮਿਲ ਜਾਂਦਾ ਸੀ। ਹੁਣ ਉਹ ਰੁਜ਼ਗਾਰ ਖੁੱਸਣ ਜਾ ਰਿਹਾ। ਪੇਂਡੂ ਅਰਥਚਾਰਾ ਜਿਹੜਾ ਮੰਡੀ ਦੇ ਆਲੇ ਦੁਆਲੇ ਘੁੰਮਦਾ ਹੈ, ਜਿਸ ਮੰਡੀ ਦੇ ਵਿੱਚ ਆੜ੍ਹਤੀਏ ਦਾ ਵੀ ਸੰਪਰਕ ਹੈ, ਕਿਸਾਨ ਦਾ ਵੀ ਸੰਪਰਕ ਹੈ, ਝਰਨੇ ਲਾਉਣ ਵਾਲੇ ਦਾ ਵੀ ਹੈ, ਟਰਾਂਸਪੋਰਟ ਵਾਲੇ ਦਾ ਵੀ ਹੈ, ਲੇਬਰ ਦਾ ਵੀ ਹੈ, ਸੋ ਹੋਰ ਛੋਟੀ ਮੋਟੀ ਕੋਈ ਫੜ੍ਹੀ ਚਾਹ ਪਾਣੀ ਵਾਲੀ ਲਾ ਕੇ ਬੈਠਦਾ ਉਹਦਾ ਵੀ ਹੈ। ਸੋ ਕਿੰਨਾ ਪੇਂਡੂ ਅਰਥਚਾਰਾ ਇਸ ਮੰਡੀ ਦੇ ਆਲੇ ਦੁਆਲੇ ਘੁੰਮਦਾ ਹੈ ਤੇ ਉਸ ਮੰਡੀ ਨੂੰ ਜਿਹੜੀ ਸੜਕ ਜੋੜਦੀ ਹੈ ਸ਼ਹਿਰ ਔਰ ਪਿੰਡ ਨਾਲ, ਉਸ ਸੜਕ ਦੇ ਨਿਰਮਾਣ ਦੇ ਲਈ ਵੀ ਸਥਾਨਕ ਠੇਕੇਦਾਰ ਲੱਭੇ ਜਾਂਦੇ ਸੀ, ਛੋਟੇ ਠੇਕੇਦਾਰ, ਤਾਂ ਕਿ ਉਹਨਾਂ ਦੇ ਵਿੱਚ ਪੈਸੇ ਦਾ ਆਦਾਨ ਪ੍ਰਦਾਨ ਹੋਵੇ ਤੇ ਲੋਕਾਂ ਦੇ ਘਰਾਂ 'ਚ ਚੁੱਲ੍ਹਾ ਮਘੇ। ਤੇ ਮਾਨ ਸਾਹਿਬ, ਤੁਸੀਂ ਤਾਂ ਪਿੰਡਾਂ 'ਚੋਂ ਸਰਕਾਰ ਚਲਾਉਣੀ ਸੀ, ਪਰ ਆਹ ਫਰਮਾਨ ਕਿੱਥੋਂ ਆਇਆ? ਵੱਡੀਆਂ ਫਰਮਾਂ ਲਈ ਰਾਹ ਖੋਲ੍ਹ ਦਿੱਤਾ ਗਿਆ ਜੀ। ਨਵੇਂ ਸਿਰੇ ਤੋਂ ਕਾਰਵਾਈ ਸ਼ੁਰੂ ਹੋਊਗੀ, ਨਵੇਂ ਸਿਰੇ ਤੋਂ ਟੈਂਡਰ ਪ੍ਰਕਿਰਿਆ ਹੋਊਗੀ ਤੇ ਹੁਣ 1 ਕਰੋੜ 2 ਕਰੋੜ ਵਾਲੀ ਗੱਲ ਭੁੱਲ ਜਾਓ, 50-50 ਕਰੋੜ ਰੁਪਏ ਤੱਕ ਦੇ ਕੰਮ ਦਿੱਤੇ ਜਾਣਗੇ। ਤੇ ਜੇ 50-50 ਕਰੋੜ ਵਾਲੇ ਕੰਮ ਦੇਣੇ ਆ, ਫਿਰ ਉਹਦੇ ਵਿੱਚ ਆਮ ਦੀ ਵਾਰੀ ਨਹੀਂ ਆਉਣੀ, ਖਾਸ ਦੀ ਵਾਰੀ ਆਉਣੀ। ਤੇ ਖਾਸ ਕਿਹੜੇ? ਉਹ ਜਿਹੜੇ ਸਰਕਾਰੀ ਫੰਕਸ਼ਨਾਂ ਲਈ, ਰੈਲੀਆਂ ਧਰਨਿਆਂ ਲਈ, ਹੈ ਨਾ, ਸਮਾਗਮਾਂ ਲਈ ਕੁਰਸੀਆਂ, ਮੇਜ਼, ਟੈਂਟ ਵੀ ਦਿੱਲੀ ਤੋਂ ਲੈ ਕੇ ਆਉਂਦੇ ਨੇ, ਜਿਹੜੇ ਇਵੈਂਟ ਮੈਨੇਜਮੈਂਟ ਦੇ ਹਿਸਾਬ ਨਾਲ ਦਿੱਲੀ ਦੀਆਂ ਕੰਪਨੀਆਂ ਨੂੰ ਟਾਰਗੇਟ ਦਿੰਦੇ ਨੇ, ਕਿ ਇਹ ਵੀ ਕੰਮ ਕੋਈ ਅਜਿਹੀਆਂ ਕੰਪਨੀ ਨੂੰ ਦਿੱਤਾ ਜਾਣਾ? ਇੱਥੇ ਵੀ ਸਵਾਲ ਖੜ੍ਹਾ ਹੋ ਗਿਆ। ਸੋ 19,000 ਕਿਲੋਮੀਟਰ ਦੇ ਕਰੀਬ, 18,900 ਕੁ ਕੁਝ ਕਿਲੋਮੀਟਰ ਜਿਹੜਾ ਏਰੀਆ, 18,000 19,000 ਕਿਲੋਮੀਟਰ ਬਣਦਾ ਹੈ ਲਿੰਕ ਸੜਕਾਂ ਦਾ, ਉਹਦੇ ਲਈ 2872 ਕਰੋੜ ਦਾ ਜਿਹੜਾ ਇਹ ਪ੍ਰੋਜੈਕਟ ਹੈ, ਉਸ ਨੂੰ ਫੇਰ ਅੱਗੇ ਪਾ ਦਿੱਤਾ ਗਿਆ। ਸੋ ਮੈਨੂੰ ਲੱਗਦਾ ਬਰਸਾਤਾਂ 'ਚ ਵੀ ਇਹ ਸੜਕਾਂ ਬਣਦੀਆਂ ਦਿਖਦੀਆਂ ਨਹੀਂ ਜਨਾਬ। ਤੇ ਇੱਧਰ ਛੋਟੇ ਬੰਦਿਆਂ ਦੇ ਹੱਥੋਂ ਕੰਮ ਵੀ ਖੋਹ ਲਿਆ। ਚਲੋ, ਗੱਲ ਛੋਟਿਆਂ ਦੀ ਚੱਲੀ ਹੈ, ਛੋਟੇ ਕਿਸਾਨਾਂ ਦੀ ਵੀ ਸਾਰ ਲੈਣ ਦੀਆਂ ਸਰਕਾਰ ਗੱਲਾਂ ਕਰਦੀ ਸੀ।
ਵੈਸੇ ਤਾਂ ਕੇਂਦਰ 'ਚ ਨਰਿੰਦਰ modi ਸਰਕਾਰ ਵੀ ਦਮ ਭਰਦੀ ਰਹੀ ਹੈ ਕਿ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ, ਪਰ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ 25 ਵੀ ਲੰਘ ਚੱਲਿਆ ਦਾ, ਤੇ ਉਸ ਦੇ ਬਾਵਜੂਦ ਵੀ ਆਮਦਨ ਦੁੱਗਣੀ ਵਾਲਾ ਤਾਂ ਰਾਹ ਭੁੱਲ ਜਾਓ। ਫਿਰ ਐਮਐਸਪੀ ਦੀ ਗੱਲ ਆਈ ਕਿ ਹਰ ਸਾਲ ਐਮਐਸਪੀ ਐਲਾਨੀ ਜਾਂਦੀ ਆ, 23 ਫਸਲਾਂ ਤੇ ਐਲਾਨਤੀ ਜੀ, ਇਹ ਭਾਅ ਹੋ ਗਿਆ, ਪਰ ਉਹ ਭਾਅ ਤੇ ਕਦੇ ਖਰੀਦ ਨਹੀਂ ਹੁੰਦੀ। ਪੰਜਾਬ ਸਰਕਾਰ ਨੇ ਦਮ ਭਰਿਆ ਕਿ ਚਿੰਤਾ ਨਾ ਕਰੋ, ਮੂੰਗੀ ਬੀਜੋ, ਅਸੀਂ ਚੱਕਾਂਗੇ, ਦਾਣਾ ਦਾਣਾ ਚੱਕਾਂਗੇ। ਲੋਕਾਂ ਨੇ ਮੂੰਗੀ ਬੀਜੀ, ਮੂੰਗੀ ਤਾਂ ਕੀ ਚੱਕਣੀ ਸੀ, ਮੂੰਗੀ ਦੇ ਮੁਆਵਜ਼ੇ ਨਹੀਂ ਅਜੇ ਤੱਕ ਮਿਲੇ। ਉਹ ਤੋਂ ਬਾਅਦ ਮੱਕੀ ਦਾ ਮੁੱਦਾ ਚੱਲਿਆ। ਰਾਣਾ ਗੁਰਜੀਤ ਨੇ ਇਸ ਨੂੰ ਇਸ ਤਰ੍ਹਾਂ ਪ੍ਰਚਾਰਿਆ ਕਿ ਵੀ ਮੈਂ ਖਰੀਦਿਆ ਕਰੂੰ ਸਾਰੀ ਮੱਕੀ, ਤੁਸੀਂ ਬੀਜੋ, ਕਿਸਮਾਂ ਮੈਂ ਦੱਸੂ, ਖਰੀਦ ਦਾ ਤਰੀਕਾ ਮੈਂ ਦੱਸੂ, ਅਸੀਂ ਲਵਾਂਗੇ। ਤੇ ਠੀਕ ਹੈ ਵੀ ਤੁਸੀਂ, ਸਰਦਾਰ ਹਮੀਰ ਸਿੰਘ ਹੋਰਾਂ ਨਾਲ ਸਵੇਰੇ ਗੱਲ ਹੋ ਰਹੀ ਸੀ ਮੇਰੀ, ਉਹ ਕਹਿੰਦੇ ਵੀ ਇੱਕ ਮੱਕੀ ਇਸ ਲਈ ਪੈਦਾ ਕੀਤੀ ਜਾ ਰਹੀ ਹੈ ਫਸਲ, ਫਸਲ ਪੈਦਾ ਹੋਣ ਦਾ ਮਤਲਬ ਹੁੰਦਾ ਕਿ ਅਨਾਜ, ਅਨਾਜ ਦਾ ਮਤਲਬ ਹੁੰਦਾ ਢਿੱਡ ਭਰਨ ਲਈ। ਪਰ ਕਹਿੰਦੇ ਕਿ ਰਾਣਾ ਗੁਰਜੀਤ ਦਾ ਮਸਲਾ ਤਾਂ ਇਹਦੇ ਵਿੱਚੋਂ ਤੇਲ ਬਣਾਉਣਾ ਗੱਡੀਆਂ ਕਾਰਾਂ ਪ੍ਰਕਿਰਿਆ ਲਈ, ਸੋ ਜੇਕਰ ਉਹ ਵੱਧ ਨੂੰ ਜਾਣਾ ਤਾਂ ਫਿਰ ਪਹਿਲਾਂ ਮਸ਼ੀਨਰੀ ਦਾ ਢਿੱਡ ਭਰਨਾ ਜ਼ਰੂਰੀ ਹੈ ਕਿ ਬੰਦੇ ਦਾ? ਤੇ ਪਰ ਰਾਣਾ ਗੁਰਜੀਤ ਵੀ ਕਿਤੇ ਲੱਭੇ ਨਹੀਂ ਮੱਕੀ ਖਰੀਦਦੇ। ਪੰਜਾਬ ਨੇ ਬਦਲਵੇਂ ਤੌਰ ਤੇ ਮੱਕੀ ਵੀ ਬੀਜ ਲਈ ਤੇ ਪੰਜਾਬ ਸਰਕਾਰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਐਮਐਸਪੀ ਤੇ ਅਸੀਂ ਚੱਕਾਂਗੇ। 2440 ਰੁਪਏ ਪ੍ਰਤੀ ਕੁਇੰਟਲ ਮੱਕੀ ਦਾ ਐਮਐਸਪੀ ਦਾ ਭਾਅ ਹੈ, ਪਰ 2000 2000 ਤੋਂ ਥੱਲੇ ਵਿਕ ਰਹੀ ਹੈ ਜਨਾਬ ਮੱਕੀ ਤਾਂ। ਸੋ ਪੰਜਾਬ ਸਰਕਾਰ ਕਿੱਥੇ ਆ ਫਿਰ? ਜਿਹੜੀ ਪੰਜਾਬ ਸਰਕਾਰ ਨੇ ਮੱਕੀ ਖਰੀਦਣੀ ਸੀ, ਉਹ ਮੱਕੀ ਖਰੀਦਣ ਲਈ ਪੰਜਾਬ ਸਰਕਾਰ ਲੱਭੀ ਕਿਉਂ ਨਹੀਂ? ਤੇ ਰਾਣਾ ਗੁਰਜੀਤ ਵੀ ਲੱਭੇ ਕਿਉਂ ਨਹੀਂ? ਮੂੰਗੀ ਖਰੀਦਣ ਲਈ ਲੱਭੇ ਕਿਉਂ ਨਹੀਂ? ਲਗਾਤਾਰ ਇਸ ਦੇ ਉੱਤੇ ਕੰਮ ਹੁੰਦਾ ਆਇਆ ਕਿ ਕੇਰਲਾ ਵਾਲਾ ਫਾਰਮੂਲਾ ਅਪਣਾ ਲਿਆ ਜਾਵੇ, ਉਹਨਾਂ ਸੂਬਿਆਂ ਵਾਲਾ ਅਪਣਾ ਲਿਆ ਜਾਵੇ ਜਿਹੜੇ ਚੀਜ਼ਾਂ ਦੇ ਭਾਅ ਐਲਾਨ ਦਿੰਦੇ ਨੇ ਕਿ ਵੀ ਇਹ ਤੋਂ ਘੱਟ ਨਹੀਂ, ਆਲੂ, ਪਿਆਜ਼, ਟਮਾਟਰ, ਭਿੰਡੀ, ਘੀਆ, ਕੱਦੂ, ਪੇਠਾ, ਹੈ ਨਾ, ਜਾਂ ਫਲ, ਕਿ ਇਹ ਤੋਂ ਥੱਲੇ ਨਹੀਂ ਵਿਕਣਗੇ। ਜੇ ਇਹ ਤੋਂ ਥੱਲੇ ਬਾਜ਼ਾਰ 'ਚ ਵਿਕਦਾ ਤਾਂ ਕਾਰਵਾਈ ਹੋਊਗੀ, ਫਿਰ ਜੇ ਇਹ ਤੋਂ ਉੱਪਰ ਵਿਕਦਾ ਵੇਚ ਲਓ, ਘੱਟ ਵਿਕਦਾ ਤਾਂ ਸਰਕਾਰ ਖਰੀਦੂਗੀ। ਪਰ ਉਹਨਾਂ ਦੇ ਉੱਤੇ ਵੀ ਪੰਜਾਬ ਸਰਕਾਰ ਨੇ ਕਦੇ ਕੰਮ ਨਹੀਂ ਕੀਤਾ। ਸੋ ਹੁਣ ਇਹ ਵੀ ਚੁਣੌਤੀ ਨਵੀਂ ਖੜ੍ਹੀ ਹੋ ਗਈ ਹੈ ਕਿ ਕਿਸਾਨ ਦੀ ਮੱਕੀ ਤੈਅ ਰੇਟ ਤੋਂ ਦਾਅਵਿਆਂ ਦੇ ਬਾਵਜੂਦ ਘੱਟ ਵਿਕ ਰਹੀ ਹੈ। ਫਿਰ ਸਰਕਾਰ ਕਿਵੇਂ ਕਹਿੰਦੀ ਹੈ ਜੀ ਬਦਲਵੀਆਂ ਫਸਲਾਂ ਤੇ ਆ ਜਾਓ? ਫਿਰ ਸਰਕਾਰ ਕਿਵੇਂ ਦਮ ਭਰਦੀ ਹੈ ਕਿ ਕਿਸਾਨ ਝੋਨੇ ਔਰ ਕਣਕ ਦੇ ਗੇੜ ਚੋਂ ਨਿਕਲ ਆਉਣ? ਕਿਉਂਕਿ ਇਸ ਮੌਕੇ ਇੱਕ ਵੱਡਾ ਮਸਲਾ ਹੋਰ ਖੜ੍ਹਾ ਹੋ ਗਿਆ, ਜਿਹੜੀ ਮਿੱਟੀ ਦੀ ਗੁਣਵੱਤਾ ਦਾ ਪੱਧਰ ਹੈ ਉਹ ਲਗਾਤਾਰ ਡਿੱਗ ਰਿਹਾ। 82% ਪੰਜਾਬ ਦੇ ਵਿੱਚ ਮਿੱਟੀ ਦੀ ਗੁਣਵੱਤਾ ਦੇ ਸੈਂਪਲ ਫੇਲ ਹੋ ਗਏ। ਕੇਂਦਰ ਦੇ ਅਧਿਕਾਰਤ ਮਹਿਕਮੇ ਵੱਲੋਂ ਪੰਜਾਬ ਦੇ ਵਿੱਚ 2,75,000 ਦੇ ਕਰੀਬ ਸੈਂਪਲ ਲਏ ਗਏ ਮਿੱਟੀ ਦੇ, ਇਹਨਾਂ ਸੈਂਪਲਾਂ ਦੀ ਜਦੋਂ ਜਾਂਚ ਕਰਾਈ ਤਾਂ ਇਹਨਾਂ ਚੋਂ 39% ਲਗਭਗ ਉਹ ਸੈਂਪਲ ਨਿਕਲੇ ਜਿਹੜੀ ਧਰਤੀ ਕਹਿੰਦੇ ਆਉਣ ਵਾਲੇ ਸਮੇਂ 'ਚ ਬੰਜਰ ਹੋਣ ਵੱਲ ਵਧ ਰਹੀ ਹੈ, ਤੇ 46 47% ਲਗਭਗ ਉਹ ਨਿਕਲੇ ਜਿਹੜੇ ਠੀਕ ਹੈ ਮਾੜਾ ਮੋਟਾ ਹੋ ਜੂ, ਫਿਰ ਨਹੀਂ ਇਹ ਵੀ ਖਰਾਬ ਹੋ ਜੂ। ਤੇ ਉਧਰ ਕੁੱਲ ਜਿਹੜੀ ਐਵਰੇਜ ਨਿਕਲੀ ਉਹ 82% ਸੈਂਪਲ ਫੇਲ ਨੇ ਇੱਕ ਤਰ੍ਹਾਂ ਨਾਲ। ਤੇ ਮਿੱਟੀ ਦੀ ਗੁਣਵੱਤਾ ਡਿੱਗ ਰਹੀ ਆ, ਪਰ ਅਸੀਂ ਭੰਡਾਰ ਭਰਨ ਦੇ ਲਈ ਚਾਹੇ ਪਰਾਲੀ ਫੂਕੀਏ, ਚਾਹੇ ਛੇਤੀ ਬੀਜਣ ਦੇ ਲਈ ਪਰਾਲੀ ਫੂਕੀਏ, ਚਾਹੇ ਅਸੀਂ ਨਾੜ ਨੂੰ ਅੱਗ ਲਾਈਏ, ਦਿੱਲੀ ਦਾ ਧੂੰਆਂ ਨਹੀਂ ਜਾਂਦਾ ਪਰ ਸਾਡੇ ਤੱਕ ਤਾਂ ਮਾਰ ਕਰਦਾ ਹੈ, ਪਿੰਡ ਦੀ ਫਿਰਨੀ ਤੱਕ ਤਾਂ ਆਉਂਦਾ ਹੈ, ਆਪਣੇ ਘਰਾਂ ਤੱਕ ਤਾਂ ਆਉਂਦਾ ਹੈ। ਤੇ ਨਾ ਹੀ ਇਹਦੇ ਤੇ ਕੇਂਦਰ ਤੋਂ ਲੈ ਕੇ ਪੰਜਾਬ ਸਰਕਾਰ ਨੇ ਕਦੇ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਕਿ ਕਿਸਾਨ ਨੂੰ ਇਸ ਚੋਂ ਜਾਲ ਚੋਂ ਕੱਢ ਲਈਏ। ਤੇ ਇਹਦਾ ਹੀ ਦੂਸਰਾ ਪਹਿਲੂ ਇਹ ਵੀ ਉੱਭਰਿਆ ਕਿ ਵੀ ਦੇਸੀ ਖਾਦਾਂ ਦੀ ਕਮੀ ਆ ਗਈ ਜ਼ਮੀਨ ਦੇ ਵਿੱਚ, ਜਿਹਦੇ ਕਾਰਨ ਮਿੱਟੀ ਦੀ ਗੁਣਵੱਤਾ ਘਟ ਗਈ। ਤੀਸਰਾ ਇਹਦੇ ਨਾਲ ਪਹਿਲੂ ਇਹ ਵੀ ਆਇਆ ਕਿ ਜਿਹੜੀ ਅਸੀਂ ਬੇਲੋੜੀਆਂ ਖਾਦਾਂ ਪਾ ਰਹੇ ਹਾਂ, ਸਪਰੇਆਂ ਕਰ ਰਹੇ ਹਾਂ, ਉਹਦਾ ਵੀ ਨਤੀਜਾ ਕਿ ਮਿੱਟੀ ਦੀ ਗੁਣਵੱਤਾ ਘਟ ਰਹੀ ਹੈ। ਇੱਕ ਪਾਸੇ ਉਪਜਾਊ ਸ਼ਕਤੀ ਘਟ ਰਹੀ ਹੈ, ਦੂਸਰੇ ਪਾਸੇ ਧਰਤੀ ਹੇਠਲਾ ਪਾਣੀ ਘਟ ਰਿਹਾ ਤੇ ਪਾਣੀ ਗੰਧਲੇ ਹੋ ਰਹੇ ਨੇ, ਦਰਿਆਵਾਂ, ਨਦੀਆਂ ਦੇ, ਨਹਿਰਾਂ ਦੇ ਪਾਣੀ ਜ਼ਹਿਰੀ ਹੋ ਰਹੇ ਨੇ। ਤੇ ਇੱਧਰ ਸਰਕਾਰਾਂ ਐਲਾਨ ਕੇ ਵੀ ਫਸਲਾਂ ਦੀ ਖਰੀਦ ਨਹੀਂ ਕਰ ਰਹੀਆਂ। ਤੇ ਫਿਰ ਹੋਏਗਾ ਕੀ ਜੀ? ਰੋਸੇ, ਪ੍ਰਦਰਸ਼ਨ, ਤੇ ਫਿਰ ਸਰਕਾਰ ਕਹਿੰਦੀ ਪ੍ਰਦਰਸ਼ਨ ਨਹੀਂ ਕਰਨਾ। ਸੋ ਜਥੇਬੰਦੀਆਂ ਦੀ ਭੂਮਿਕਾ ਵੀ ਬਹੁਤ ਅਹਿਮ ਹੋ ਜਾਂਦੀ ਹੈ, ਚਾਹੇ ਉਹ ਜ਼ਮੀਨ ਐਕਵਾਇਰ ਕਰਨ ਵਾਲਾ ਮਸਲਾ ਹੋਵੇ, ਚਾਹੇ ਉਹ ਪੰਜਾਬ ਦੇ ਕਿਸਾਨਾਂ ਦੇ MSP ਤੇ ਖਰੀਦ ਦਾ ਮਸਲਾ ਹੋਵੇ, ਚਾਹੇ ਉਹ ਹੋਰ ਕਿਸਾਨੀ ਮਸਲੇ ਹੋਣ, ਕਰਜ਼ਿਆਂ ਦਾ ਮਸਲਾ ਹੋਵੇ, ਇਹਨਾਂ ਸਾਰਿਆਂ ਤੇ ਜਥੇਬੰਦੀਆਂ ਦੀ ਭੂਮਿਕਾ ਵੀ, ਜਾਗਰੂਕ ਕਰਨ ਵਾਲਾ ਰੋਲ ਵੀ ਨਿਭਾਉਣਾ ਪੈਣਾ, ਇਕੱਲੇ ਧਰਨੇ ਮੁਜ਼ਾਹਰਿਆਂ ਨਾਲ ਨਹੀਂ ਸਰਨਾ। ਸੋ ਮੱਕੀ ਦੀ MSP ਤੇ ਭਾਅ ਤੇ ਵਿਕਣ ਤੋਂ ਮਤਲਬ ਕਿਸਾਨ ਨਾ ਖੁਸ਼ ਹੈ ਕਿ ਉਹਦਾ ਭਾਅ ਉਹਨੂੰ ਬਾਜ਼ਾਰ 'ਚ ਮਿਲ ਨਹੀਂ ਰਿਹਾ। ਤੇ ਸਰਕਾਰ ਤਾਂ ਵੀ ਲੁਧਿਆਣਾ, ਲੁਧਿਆਣੇ ਤੋਂ ਬਿਨਾਂ ਸਰਕਾਰ ਨੂੰ ਕੁਝ ਨਹੀਂ ਦਿਖਦਾ, ਨਾ ਵਿਰੋਧੀ ਧਿਰਾਂ ਨੂੰ ਕੁਝ ਦਿਖੇ, ਸਿਰਫ ਤੇ ਸਿਰਫ ਲੁਧਿਆਣਾ, ਜਿਵੇਂ ਇਹਦੇ ਨਾਲੇ ਬਸ ਪੰਜਾਬ ਤੁਰਨਾ, ਇਹ ਤੋਂ ਬਿਨਾਂ ਕੁਝ ਨਹੀਂ। ਤੇ ਪਰ ਇਹ ਤੋਂ ਬਾਅਦ ਕੀ ਕਰੋਗੇ ਜਨਾਬ? ਜਿਮਨੀ ਚੋਣ ਤਾਂ 23 ਨੂੰ ਨਤੀਜੇ ਆ ਜਾਣੇ ਆ, ਫਿਰ ਉਹ ਤੋਂ ਬਾਅਦ ਕੀ? ਚਲੋ ਜੀ, ਭਾਰਤ ਸਰਕਾਰ ਨੇ, ਕੇਂਦਰ ਸਰਕਾਰ ਨੇ, ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਤਾਂ ਜਾਰੀ ਕਰਤਾ ਕਿ ਠੀਕ ਹੈ ਜੀ, ਅਸੀਂ 2027 ਦੇ ਵਿੱਚ, ਮਾਰਚ 2027 ਦੇ ਵਿੱਚ, ਬੇਸ਼ੱਕ ਟ੍ਰਾਇਲ ਦੇ ਤੌਰ ਤੇ ਆਪਾਂ ਕਹਿ ਲਈਏ, ਪਹਿਲੇ ਪੜਾਅ ਦੇ ਤੌਰ ਤੇ ਆਪਾਂ ਕਹਿ ਲਈਏ ਕਿ ਅਕਤੂਬਰ 2026 ਦੇ ਵਿੱਚ ਹਿਮਾਚਲ 'ਚ, ਉੱਤਰਾਖੰਡ 'ਚ, ਹੈ ਨਾ, ਤੇ ਇਸੇ ਤਰ੍ਹਾਂ ਮਤਲਬ ਕਿ ਚਾਰ ਕੁ ਸੂਬਿਆਂ 'ਚ, ਪਹਾੜੀ ਖੇਤਰਾਂ 'ਚ, ਜੰਮੂ ਕਸ਼ਮੀਰ, ਲਦਾਖ 'ਚ, ਇਹਨਾਂ ਚਾਰਾਂ 'ਚ ਅਸੀਂ ਪਹਿਲਾਂ ਜਨਗਣਨਾ ਤੇ ਜਾਤੀ ਜਨਗਣਨਾ ਦੀ ਪ੍ਰਕਿਰਿਆ ਕਰ ਲੈਣੀ ਆ, ਫਿਰ ਪੂਰੇ ਮੁਲਕ ਦੇ ਵਿੱਚ ਮਾਰਚ 2027 'ਚ ਸ਼ੁਰੂ ਹੋ ਜਾਣੀ ਆ ਤੇ ਇਸ ਨੂੰ ਸਾਲ ਖੰਡ ਲੱਗਣਾ ਤੇ ਫਿਰ ਜੀ ਇਹ ਸਾਰਾ ਕੁਝ ਸਾਹਮਣੇ ਆ ਜਾਊਗਾ। ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਪਰ ਸਵਾਲ ਵੱਡਾ ਇਹ ਹੋ ਗਿਆ ਕਿ ਸਰਕਾਰ ਇਸ ਸਿਰਦਰਦੀ ਨਾਲ ਕਹਿੰਦੇ ਨਜਿੱਠੂਗੀ ਕਿਵੇਂ? ਸਰਕਾਰ ਲਈ ਹੁਣ ਜਾਤੀ ਜਨਗਣਨਾ ਕਰਨਾ ਵੱਡੀ ਸਿਰਦਰਦੀ ਬਣ ਗਈ। ਮਾਮਲਾ ਕੀ ਆ? ਮਾਮਲਾ ਹੈ ਜੀ 46 ਲੱਖ ਜਾਤਾਂ ਦਾ, ਜਦੋਂ ਕਿ ਮੁਸਲਿਮ ਭਾਈਚਾਰੇ ਚੋਂ ਵੀ ਆਵਾਜ਼ ਉੱਠਣ ਲੱਗਿਆ ਕਿ ਸਾਡੇ ਵੀ ਅੰਕੜੇ ਜਾਤ ਆਧਾਰਿਤ ਹੋਣ, ਹੈ ਨਾ, ਈਸਾਈ ਭਾਈਚਾਰੇ ਚੋਂ ਵੀ ਹਵਾਲਾ ਆਉਣ ਲੱਗਿਆ। ਪਰ ਜੇ ਆਪਾਂ ਬਾਕੀ ਪਹਿਲੂਆਂ ਤੇ ਦੇਖੀਏ, ਸਿੱਖੀ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਕੋਈ ਜਾਤ ਨਹੀਂ, ਸਿੱਖ ਦਾ ਮਤਲਬ ਸਿੱਖ ਹੈ। ਗੁਰੂ ਸਾਹਿਬ ਨੇ ਇਸੇ ਲਈ ਖਾਲਸਾ ਪੰਥ ਸਾਜਿਆ ਕਿ ਜਾਤ ਪਾਤ ਤੋਂ ਦੂਰ ਰਹਿ ਕੇ। ਪਰ ਹਿੰਦੂ ਧਰਮ ਦੇ ਵਿੱਚ ਜਾਤ ਦਾ ਕਾਫੀ ਆਧਾਰ ਹੈ ਤੇ ਉਹ ਜਾਤਾਂ ਦੇ ਅੰਦਰ ਜਾਤ, ਜਾਤਾਂ ਦੇ ਅੰਦਰ ਸਬ ਜਾਤ, ਉਪਜਾਤ, ਇੰਨਾ ਵੱਡਾ ਪਸਾਰਾ ਹੈ। ਹੁਣ ਕਹਿੰਦੇ ਸਰਕਾਰ ਲਈ ਚੁਣੌਤੀ। ਪਹਿਲਾਂ ਸਰਕਾਰ ਇਹਦੇ ਤੇ ਆਉਣ ਲਈ ਤਿਆਰ ਨਹੀਂ ਸੀ, ਫਿਰ ਉਹਨੂੰ ਕੁਝ ਸਿਆਸੀ ਮਜਬੂਰੀਆਂ, ਕੁਝ ਦਬਾਅ ਦੀ ਰਾਜਨੀਤੀ, ਕੁਝ ਬਿਹਾਰ ਯੂਪੀ 'ਚ ਹਿਲਦਾ ਢਾਂਚਾ, ਇਹ ਸਾਰੀਆਂ ਗੱਲਾਂ ਇਸ ਗੱਲ ਤੇ ਲਈਆਂ। ਵੈਸੇ ਸਰਕਾਰ ਲਗਾਤਾਰ ਜਨਗਣਨਾ ਤੋਂ ਭਗੌੜੀ ਹੁੰਦੀ ਰਹੀ ਆ। ਸਭ ਦੇ ਸਾਹਮਣੇ ਹੈ ਕਿ ਇਹ 2021 ਦੇ ਵਿੱਚ ਆਮ ਜਨਗਣਨਾ ਹੋਣੀ ਸੀ, ਜਿਹਨੂੰ ਮਰਦਮਸ਼ੁਮਾਰੀ ਆਪਾਂ ਕਹਿੰਦੇ ਆ, ਪਰ ਕਰੋਨਾ ਦੇ ਨਾਂ ਤੇ ਅੱਗੇ ਲੈ ਗਏ ਤੇ ਹੁਣ ਵੀ 27 ਤੱਕ ਲੈ ਗਏ। ਵੀ ਕਰੋਨਾ ਤਾਂ 21 ਚ ਨਿਬੜ ਲਿਆ ਸੀ, ਉਹ ਤੋਂ ਬਾਅਦ ਕਰ ਲੈਂਦੇ। ਤੇ ਹੁਣ ਵੀ ਇਹ ਜਾਤੀ ਜਨਗਣਨਾ ਉਹਦੇ ਨਾਲ ਕਰਨੀ ਜਦੋਂ ਮੰਨੇ, ਤਾਂ ਆਪਾਂ ਇੱਕ ਦਿਨ ਗੱਲ ਕਰ ਰਹੇ ਸੀ, 29 ਕਾਲਮ ਨੇ ਜਿਹੜੇ ਫਾਰਮ 'ਚ ਨੇ, ਪਰ ਉਹ ਤੋਂ ਬਿਨਾਂ ਉਹ ਕਿੰਨੇ ਫਾਰਮਾਂ 'ਚ ਕਾਲਮ ਬਣਾਏ ਜਾਣਗੇ ਜਿਹਦੇ ਨਾਲ ਇਹ ਮਸਲਾ ਹੱਲ ਹੋ ਸਕੇ? ਕਿਉਂਕਿ ਪਹਿਲੂ ਸਭ ਤੋਂ ਵੱਡਾ ਕਹਿੰਦੇ ਚੁਣੌਤੀ ਇਹ ਆਉਂਦੀ, ਜਦੋਂ 2011 'ਚ ਇਸ ਆਧਾਰ ਤੇ ਯੂਪੀ ਦੀ ਸਰਕਾਰ ਨੇ ਕੁਝ ਕੋਸ਼ਿਸ਼ ਕੀਤੀ ਸੀ, ਚਾਹੇ ਉਹ ਐਸਸੀ, ਬੀਸੀ, ਓਬੀਸੀ, ਇਸ ਆਧਾਰ ਦੇ ਉੱਤੇ ਕੁਝ ਜਾਤਾਂ ਉਪਜਾਤਾਂ ਲਿਖੀਆਂ ਸੀ। ਕਹਿੰਦੇ ਉਹਦੇ ਵਿੱਚ ਵੀ ਮਸਲਾ ਇਹੀ ਆ ਗਿਆ ਸੀ ਕਿ ਉੱਥੇ ਲੋਕ ਧਰਮ ਦੇ ਨਾਲ ਫਿਰ ਆਪਣਾ ਜਾਤ ਦੇ ਮਾਮਲੇ 'ਚ ਜਦੋਂ ਸਵਾਲ ਆਉਂਦਾ ਹੈ ਤਾਂ ਜਾਤ ਵਾਲੇ ਮਾਮਲੇ 'ਚ ਕਹਿੰਦੇ ਉਹ ਆਪਣਾ ਉਪਨਾਮ, ਸਰਨੇਮ, ਗੋਤ, ਹੈ ਨਾ, ਖਿੱਤਾ, ਅਜਿਹਾ ਕੁਝ ਕਹਿੰਦੇ ਦੱਸਣ ਲੱਗ ਜਾਂਦੇ ਨੇ। ਕਈ ਵਾਰ ਉਹ ਪੂਰਾ ਖੁੱਲ੍ਹ ਕੇ ਦੱਸਦੇ ਨਹੀਂ, ਝਿਜਕਦੇ ਨੇ, ਝਿਜਕ ਮਹਿਸੂਸ ਕਰਦੇ ਨੇ ਜਾਂ ਅਣਜਾਣ ਨੇ। ਇਹ ਕੀ ਕਾਰਨ ਹੈ? ਕਿਉਂਕਿ ਵੱਡੀ ਉਦਾਹਰਨ ਇਹ ਖੜ੍ਹੀ ਹੈ ਕਿ ਹਰਿਆਣੇ 'ਚ ਸਰਕਾਰ ਨੇ ਮਤਲਬ ਨਿਸ਼ਾਨਦੇਹੀ ਕੀਤੀ ਕਿ ਜੀ 5000 ਮੰਨ ਲਓ ਵੱਖ-ਵੱਖ ਜਾਤਾਂ ਨੇ, ਤੇ ਪਰ ਹੁੱਡਾ ਹੋਰਾਂ ਨੇ ਇਹਨੂੰ ਮੁੱਦਾ ਬਣਾਇਆ ਕਿ ਤੁਸੀਂ ਗਲਤ ਕਰ ਰਹੇ ਹੋ, ਰਲਗੱਡ ਕਰ ਰਹੇ ਹੋ। ਤੇ ਜਦੋਂ ਇਸ ਆਧਾਰ ਦੇ ਉੱਤੇ ਬਹਿਸ ਤੁਰੀ ਤੇ ਬਾਅਦ ਚੋਂ ਹੁਣ 22,000 ਜਾਤਾਂ ਇਕੱਲੀਆਂ ਹਰਿਆਣੇ ਚੋਂ ਨਿਕਲ ਕੇ ਆਉਣੀਆਂ ਨੇ। ਤੇ ਇਸੇ ਲਈ ਕਿਹਾ ਜਾ ਰਿਹਾ ਕਿ ਪੂਰੇ ਮੁਲਕ ਚੋਂ 46 ਲੱਖ ਜਾਤਾਂ ਦਾ ਸਵਾਲ ਖੜ੍ਹਾ ਹੈ ਤੇ ਇਹ ਗਿਣਤੀ ਕਹਿੰਦੇ ਜੀ ਚੁਣੌਤੀ ਬਣ ਗਈ ਹੈ ਉਹਨਾਂ ਦੇ ਲਈ ਕਿ ਕਿਵੇਂ ਕਰਨੀ ਹੈ। ਸੋ ਬੇਸ਼ੱਕ ਸਾਰੇ ਅਧਿਕਾਰ ਖੇਤਰ ਦੇ ਦਿੱਤੇ ਗਏ ਨੇ ਜਨਗਣਨਾ ਕਰਨ ਵਾਲੇ ਮਹਿਕਮੇ ਨੂੰ। ਸੋ ਹੁਣ ਦੇਖਦੇ ਹਾਂ ਜੀ ਉਹ ਇਹਦੇ ਉੱਤੇ ਕਿਵੇਂ ਪਾਰ ਪਾਉਂਦੇ ਆ, ਇਹ ਉਹਨਾਂ ਲਈ ਵੱਡਾ ਸਵਾਲ। ਚਲੋ, ਜਿੱਥੇ ਤੱਕ ਪਾਰ ਪਾਉਣ ਵਾਲੀ ਗੱਲ ਹੈ, ਅਹਿਮਦਾਬਾਦ ਜਿਹੜੀ ਹਵਾਈ ਘਟਨਾ ਵਾਪਰੀ, ਜਹਾਜ਼ ਉੱਡਣ ਲੱਗਿਆ ਜਿਵੇਂ ਹਾਦਸੇ ਦਾ ਸ਼ਿਕਾਰ ਹੋਇਆ ਗੁਜਰਾਤ ਦੇ ਵਿੱਚ, ਉਹ ਤੋਂ ਬਾਅਦ ਲਗਾਤਾਰ ਭਾਰਤੀ ਜਿਹੜੀ ਏਅਰਲਾਈਨ ਹੈ, ਹੈ ਨਾ, ਉਹਦੀ ਏਅਰ ਇੰਡੀਆ ਏਅਰਲਾਈਨਸ, ਉਹਦੀਆਂ ਉਡਾਨਾਂ ਦੇ ਉੱਤੇ ਲਗਾਤਾਰ ਮਤਲਬ ਕੋਈ ਨਾ ਕੋਈ ਆਫਤ ਆਈ ਰਹਿੰਦੀ ਆ। ਹੁਣ ਲੰਘੇ ਕੱਲ੍ਹ ਦੀ ਉਹ ਹਿਸਾਬ ਲਾ ਲਓ ਤੁਸੀਂ, ਕਹਿੰਦੇ ਜੀ 6 ਉਡਾਨਾਂ ਇੱਕੋ ਦਿਨ ਦੇ ਵਿੱਚ ਰੱਦ ਕਰਨੀਆਂ ਪੈ ਗਈਆਂ, ਹੈ ਨਾ, ਇੱਕ ਐਮਰਜੈਂਸੀ ਲੈਂਡਿੰਗ ਕਰਨੀ ਪੈ ਗਈ। ਹਾਲਤ ਇਹ ਬਣੀ ਹੋਈ ਹੈ ਕਿ ਜਿਵੇਂ ਬੰਗਲੁਰੂ ਤੋਂ ਲੰਡਨ ਜਾਣੀ ਸੀ ਜਿਹੜੀ, ਉਹਨੂੰ ਕਹਿੰਦੇ ਜੀ ਮਤਲਬ ਅਹਿਮਦਾਬਾਦ ਤੋਂ ਇੱਕ ਲੰਡਨ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਇਸੇ ਤਰ੍ਹਾਂ ਦਿੱਲੀ ਤੋਂ ਪੈਰਿਸ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਦਿੱਲੀ ਤੋਂ ਇੱਕ ਦੁਬਈ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਬੈਂਗਲੁਰੂ ਤੋਂ ਲੰਡਨ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਇਸੇ ਤਰ੍ਹਾਂ ਹੈ ਫਿਰ ਦਿੱਲੀ ਤੋਂ ਵੀ ਹੈ ਨਾ ਵਿਆਨਾ ਜਾਣੀ ਸੀ, ਉਹ ਰੱਦ ਕਰਨੀ ਪਈ। ਫਿਰ ਲੰਡਨ ਟੂ ਅੰਮ੍ਰਿਤਸਰ, ਉਹ ਰੱਦ ਕਰਨੀ ਪਈ। ਫਿਰ ਇੱਕ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ, ਹੈ ਨਾ, ਸੈਨ ਫਰਾਂਸਿਸਕੋ ਤੇ ਮੁੰਬਈ ਵਾਲੀ ਉਡਾਨ ਨੂੰ। ਸੋ ਇਸ ਲਈ ਕਹਿੰਦੇ ਬਹੁਤ ਮੁਸ਼ਕਲ ਬਣੀ ਹੋਈ ਹੈ। ਇੱਧਰ ਏਅਰ ਇੰਡੀਆ ਲਗਾਤਾਰ ਵਿਵਾਦਾਂ 'ਚ, ਕਦੇ ਜਹਾਜ਼ ਨਾ ਮਿਲਣ ਕਰਕੇ, ਕਦੇ ਬਿਨਾਂ ਕਾਰਨ ਦੱਸਿਆਂ, ਕਦੇ ਕੋਈ ਤਕਨੀਕੀ ਖਾਮੀ, ਕਦੇ ਇੰਜਣ 'ਚ ਖਰਾਬੀ, ਉਹ ਲਗਾਤਾਰ। ਸੋ ਇਸ ਲਈ ਲੋਕ ਹੁਣ ਇਹ ਡਰ ਭੈ 'ਚ ਨੇ। ਵੈਸੇ ਕਿਸੇ ਵੀ ਜਹਾਜ਼ ਚੜ੍ਹਨ ਲੱਗੇ ਡਰ ਭੈ ਹੁੰਦਾ ਇੱਕ ਘਟਨਾ ਤੋਂ ਬਾਅਦ, ਪਰ ਆਹ ਲਗਾਤਾਰ ਜੋ ਏਅਰ ਇੰਡੀਆ ਦੀ ਜਹਾਜ਼ਾਂ ਨਾਲ ਵਾਪਰ ਰਿਹਾ, ਖਾਸ ਕਰ ਬੋਇੰਗ ਵਾਲੇ ਪਹਿਲੂ ਦੇ ਉੱਤੇ, ਤੇ ਫਿਰ ਵੱਡਾ ਸਵਾਲ ਖੜ੍ਹਾ। ਦੂਸਰੇ ਪਾਸੇ ਜਦੋਂ ਫਿਰ ਹਵਾਈ ਜਹਾਜ਼ਾਂ ਦੀ ਗੱਲ ਚੱਲਦੀ ਹੈ ਤਾਂ ਏਅਰਪੋਰਟਾਂ ਦਾ ਜ਼ਿਕਰ ਵੀ ਆ ਜਾਂਦਾ। ਹੁਣ ਏਅਰਪੋਰਟ ਦੇ ਹਵਾਲੇ ਨਾਲ ਵੀ ਖਬਰ ਸਾਹਮਣੇ ਆਉਣ ਲੱਗ ਪਈ ਕਿ ਭਾਈ ਉਡਾਨਾਂ ਵਧਾਈ ਜਾਂਦੇ ਨੇ, ਰਨਵੇ ਨਹੀਂ ਬਣ ਰਹੇ, ਉਹੋ ਜਿਹੇ ਪ੍ਰਬੰਧ ਨਹੀਂ ਹੋ ਰਹੇ ਏਅਰਪੋਰਟ ਦੇ। ਇਹਦੇ ਵਿੱਚੋਂ ਕਈ ਅਹਿਮਦਾਬਾਦ ਦਾ ਏਅਰਪੋਰਟ ਹੀ ਸਵਾਲਾਂ ਦੇ ਘੇਰੇ 'ਚ ਹੈ, ਪੂਨੇ ਦਾ ਹੈ, ਪਟਨਾ ਦਾ ਹੈ, ਮੈਸੂਰ ਦਾ ਹੈ, ਗਵਾਲੀਅਰ ਦਾ ਹੈ, ਹਿਸਾਰ ਦਾ ਹੈ, ਸ਼ਿਮਲੇ ਦਾ ਹੈ। ਇਹ ਕਿੰਨੇ ਹੀ ਏਅਰਪੋਰਟ ਅਜਿਹੇ ਸਾਡੇ ਸਾਹਮਣੇ ਚੁਣੌਤੀ ਬਣ ਕੇ ਖੜ੍ਹੇ ਨੇ, ਕਹਿੰਦੇ ਕਿ ਜਿਨ੍ਹਾਂ ਦੇ ਨਾਂ ਦੇ ਉੱਤੇ ਇੰਨੀ ਦੇਰ ਤੋਂ ਜੀ ਆਹ ਜ਼ਮੀਨ ਐਕਵਾਇਰ ਹੋ ਗਈ ਆ, ਲੈ ਲਈ ਜੀ, ਅਜੇ ਤੱਕ ਉਹਦੇ ਤੇ ਨਾ ਕਹਿੰਦੇ ਜੀ ਕੰਮ ਸ਼ੁਰੂ ਹੋਇਆ, ਨਾ ਕੰਟਰੋਲ ਆਇਆ ਏਅਰਪੋਰਟ ਦਾ ਤੇ ਨਾ ਉੱਥੇ ਕੁਝ ਹੋ ਸਕਿਆ। ਸੋ ਉਡਾਨਾਂ ਲਗਾਤਾਰ ਵਧ ਰਹੀਆਂ, ਦਬਾਅ ਲਗਾਤਾਰ ਵਧ ਰਿਹਾ, ਪਰ ਕਹਿੰਦੇ ਜੀ ਰਨਵੇ ਦੇ ਲਈ ਉਹ ਕੰਮ ਨਹੀਂ ਹੋ ਰਹੇ, ਏਅਰਪੋਰਟ ਦੇ ਉਸ ਤਰ੍ਹਾਂ ਦੇ ਕੰਮ ਨਹੀਂ ਹੋ ਰਹੇ। ਇਹ ਵੀ ਚੀਜ਼ਾਂ ਕਹਿੰਦੇ ਪ੍ਰਭਾਵਿਤ ਕਰਦੀਆਂ ਕਈ ਵਾਰ ਸਿਸਟਮ ਨੂੰ, ਜਿਹਦਾ ਕਾਰਨ ਕੋਈ ਨਾ ਕੋਈ ਹਾਦਸਾ ਵੀ ਬਣ ਜਾਂਦਾ। ਇਸ ਲਈ ਇਸ ਸਮੇਂ ਹਵਾਈ ਉਡਾਨਾਂ ਵੀ ਤੇ ਭਾਰਤੀ ਏਅਰਪੋਰਟ ਵੀ ਚਰਚਾ 'ਚ ਵੀ ਨੇ, ਵਿਵਾਦਾਂ 'ਚ ਵੀ ਨੇ ਤੇ ਲੋਕ ਇਹਨਾਂ ਨੂੰ ਲੈ ਕੇ ਫਿਕਰ 'ਚ ਵੀ ਨੇ। ਬਹੁਤ ਬਹੁਤ ਸ਼ੁਕਰੀਆ।